ਮੈਂ ਦਰਸ਼ਨ ਸਿੰਘ ਧਨੌਲਾ ਅੱਜ ਬਰਨਾਲਾ ਵਿਖੇ ਜੋਗਿੰਦਰਪਾਲ ਸਿੰਘ ਦੇ ਡੇਅਰੀ ਫਾਰਮ 'ਤੇ ਪਹੁੰਚਿਆ ਗਾ। ਉਹਨਾਂ ਦੇ ਜੋ ਵਰਕਰ ਪਸ਼ੂਆਂ ਦੀ ਸਾਂਭ ਸੰਭਾਲ ਕਰਦੇ ਨੇਗੇ ਰਾਧੇ ਜੀ, ਉਹਨਾਂ ਨੇ ਸਾਡਾ ਅਬ C F C plus powder ਵਰਤ ਰਹੇ ਨੇਗੇ। ਤਿੰਨ ਡੱਬੇ ਪਹਿਲਾਂ ਵਰਤ ਚੁੱਕੇ ਨੇ, ਪੰਜ ਅੱਜ ਲਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਮੈਨੂੰ ਕੀ ਕੀ ਫਾਇਦੇ ਹੋਏ ਨੇ। ਰਾਧੇ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਰਾਧੇ ਜੀ, ਤੁਸੀਂ ਜਿਹੜਾ ਪਾਊਡਰ ਵਰਤ ਰਹੇ ਹੋਗੇ, ਪਹਿਲਾਂ ਤੁਸੀਂ ਗਾਂ 'ਤੇ ਵਰਤਿਆ, ਉਹਦੇ ਕੀ ਕੀ ਫਾਇਦੇ ਹੋਏ ਨੇ?
ਹਾਂਜੀ ਹਾਂਜੀ।
ਬਾਕੀ ਜਿਹੜੇ ਹੋਰ ਪਸ਼ੂਆਂ 'ਤੇ ਵਰਤ ਰਹੇ ਹੋ, ਕਿੰਨੇ ਪਸ਼ੂਆਂ 'ਤੇ ਵਰਤ ਰਹੇ ਹੋ?
ਪੰਦਰਾਂ ਪਸ਼ੂ ਤੇ ਵਰਤਦਾ ਜੀ।
ਪੰਦਰਾਂ ਪਸ਼ੂ ਤੁਸੀਂ ਵਰਤ ਰਹੇ ਹੋਗੇ ਜੀ।
ਹਾਂਜੀ ਹਾਂਜੀ। ਤੇ ਆਹ ਗਾय ਦਾ ਸੀਗਾ ਜੀ ਪਹਿਲਾਂ ਦੋ ਕਿਲੋ ਦੁੱਧ, ਹੁਣ ਇਹਦਾ ਵੱਧ ਗਿਆ ਅੱਠ ਕਿਲੋ ਦੁੱਧ।
ਠੀਕ ਹੈ ਜੀ। ਠੀਕ ਹੈ ਜੀ। ਹੋਰ ਇਹਦਾ ਫਾਇਦਾ ਕੀ ਹੋਇਆ?
ਤੇ ਇਹਦਾ ਫਾਇਦਾ ਵਧੀਆ ਹੋਇਆ ਜੀ।
ਥਣ ਦੀ ਪ੍ਰੋਬਲਮ ਕਿਸ ਦੀ ਸੀ? ਖੂਨ 'ਚ
ਇਹਦਾ ਖੂਨ ਦਾ ਪ੍ਰੋਗਰਾਮ ਤੇ ਦੋ ਥਣ ਖਰਾਬ ਹੋ ਗਿਆ, ਜਿਵੇਂ ਖੂਨ ਆਉਂਦਾ ਸੀਗਾ ਜੀ, ਜਿਵੇਂ ਆਉਂਦਾ ਤੇ ਇਹਨੂੰ ਤਾਂ ਐਂ ਲੱਗਦਾ ਤੇ ਵੇਚ ਦੇਵਾਂਗੇ।
ਖੂਨ ਆਉਂਦਾ ਸੀ ਜੀ। ਠੀਕ ਹੈ ਜੀ।
ਇਹ ਤੋਂ ਬਾਅਦ ਇਹਨੇ ਸਰਦਾਰ ਵੀ ਕਿਹਾ ਚੱਲ ਕੱਢ ਕੁੱਢ ਦੇ, ਮੈਂ ਕਿਹਾ ਚੱਲ ਰਹਿਣ ਦੋ, ਕਾਹਨੂੰ ਵੇਚਣੀ ਆ।
ਠੀਕ ਹੈ ਜੀ।
ਇਹ ਤੋਂ ਬਾਅਦ ਇਹ ਪਾਊਡਰ ਆਪਣਾ ਵਰਤਿਆ ਜੀ, ਉਹ ਤੋਂ ਬਾਅਦ ਜਿਵੇਂ ਸੈੱਟ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਇਹਦੇ ਪਹਿਲਾਂ ਖਰਚ ਵੀ ਕੀਤਾ ਸੀਗਾ ਥਣਾਂ 'ਤੇ?
ਹਾਂਜੀ, ਖਰਚਾ ਬਹੁਤ ਛੇ ਹਜ਼ਾਰ ਲਾਤਾ ਜੀ।
ਛੇ ਹਜ਼ਾਰ ਖਰਚ ਕੀਤਾ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਨਹੀਂ ਹੋਇਆ ਸੀਗਾ, ਜਾਂਦੀ ਪਾਊਡਰ ਨਾਲ ਠੀਕ ਹੋ ਗਿਆ।
ਨਹੀਂ, ਹਾਂ, ਇਹ ਪਾਊਡਰ ਨਾਲ ਆਪਣੇ ਨਾਲ।
ਬਾਕੀ ਹੋਰ ਪਸ਼ੂਆਂ ਦਾ ਤੁਹਾਡਾ ਕੀ ਫਾਇਦਾ ਹੋਇਆ ਜੀ?
ਆ ਪਸ਼ੂ ਦਾ ਸੀਗਾ ਜੀ, ਆ ਬੱਚਾ ਸਿੱਟਦਾ ਤੀ ਇਹਦਾ ਜੀ ਤਿੰਨ ਕਿਲੋ, ਹਲੇ ਤੋਂ ਮਹੀਨਾ ਵੀ ਨਹੀਂ ਹੋਇਆ ਪਾਈ ਨੂੰ ਆਪਣੀ ਦਵਾਈ, ਮਰ ਤਿੰਨ ਕਿਲੋ ਦੁੱਧ ਵੱਧ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤਿੰਨ ਕਿਲੋ ਇਹਦਾ ਵੱਧ ਗਿਆ ਜੀ।
ਹਾਂਜੀ ਹਾਂਜੀ, ਇਹਦਾ ਤਿੰਨ ਕਿਲੋ ਦੁੱਧ ਵੱਧ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆ ਬਾਕੀ ਆ ਗੁਜਰਾ ਆ ਮੱਝ ਸੀਗਾ, ਇਹ ਦਿੰਦਾ ਸੀ ਦੋ ਕਿਲੋ, ਇਹਦਾ ਵੀ ਤਿੰਨ ਕਿਲੋ ਵੱਧ ਗਿਆ ਜੀ।
ਠੀਕ ਹੈ ਜੀ। ਤਿੰਨ ਕਿਲੋ ਇਹਦਾ ਵੱਧ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਸਾਡੀ ਆ ਮੱਝ ਆ ਮੱਝ ਸੀਗਾ, ਇਹਦਾ ਹੱਡ ਟੁੱਟਿਆ ਹੋਇਆ ਸੀਗਾ, ਇਹ ਵੀ ਸੈੱਟ ਹੋ ਗਿਆ, ਇਹਦੇ ਵੀ ਚਾਰ ਕਿਲੋ ਵੱਧ ਗਿਆ ਜੀ।
ਚਾਰ ਕਿਲੋ ਇਹਦਾ ਵੱਧ ਗਿਆ ਜੀ।
ਹਾਂਜੀ ਹਾਂਜੀ, ਸੱਤ ਕਿਲੋ ਦੁੱਧ ਹੋ ਗਿਆ ਇਹਦਾ।
ਠੀਕ ਹੈ ਜੀ।
ਹਾਂਜੀ, ਬਸ ਸਾਡੇ ਸਾਰੇ ਪਸ਼ੂ ਨੂੰ ਵਧੀਆ ਹੋ ਗਿਆ ਜੀ, ਇਹਦੇ ਨਾਲ ਬਹੁਤ ਬੜਤ ਹੋ ਗਿਆ।
ਵਧੀਆ। ਠੀਕ ਹੈ ਜੀ। ਜਾਂਦੀ ਤੁਹਾਡਾ ਕਹਿਣ ਦਾ ਮਤਲਬ ਹੈਗਾ ਵੀ ਤੁਹਾਡੇ ਪਸ਼ੂ ਦਾ ਥਣ ਵੀ ਠੀਕ ਹੋ ਗਏ ਜੀ, ਜੋ ਛੇ ਹਜ਼ਾਰ ਰੁਪਇਆ ਖਰਚਾ ਹੋ ਗਿਆ ਸੀ ਉਹਦੇ ਨਾਲ ਠੀਕ ਨਹੀਂ ਹੋਇਆ ਸੀ।
ਹਾਂਜੀ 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 ਆ ਨਾਲੇ ਚਮੜਾ ਚੁਮੜਾ ਹੈਗਾ ਸੀਗਾ, ਜਿਵੇਂ ਬਾਲ ਬੁਲ ਆਉਣ ਲੱਗੇ, ਨਾਲੇ ਰਾਜੀ ਹੋ ਗਿਆ ਅੱਗੇ ਨਾਲ।
ਠੀਕ ਹੈ। ਜਾਂਦੀ ਪਿੰਡੇ 'ਤੇ ਚਮਕ ਆਉਣੀ ਸ਼ੁਰੂ ਹੋ ਗਈ ਜੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਚਲੋ ਤੁਹਾਡੇ ਹੋਰ ਤਾਂ ਜਾਣੀ ਬਹੁਤ ਬਹੁਤ ਫਾਇਦੇ ਹੋਏ ਨੇ। ਤੁਸੀਂ ਪੰਦਰਾਂ ਪਸ਼ੂ ਨੂੰ ਦੁੱਧ ਪਾ ਪਾ ਰਹੇ ਹੋ ਜੀ ਇਹ ਪਾਊਡਰ, ਤਾਂ ਇਹਦਾ ਤੁਹਾਡਾ ਜੀ ਪੰਦਰਾਂ ਰੁਪਈਏ ਪੰਦਰਾਂ ਪੰਦਰਾਂ ਪਸ਼ੂ ਦਾ ਸਤਾਰਾਂ ਕਿਲੋ ਦੁੱਧ ਵੱਧ ਗਿਆ, ਤੁਸੀਂ ਦੱਸ ਰਹੇ ਹੋਗੇ।
ਹਾਂਜੀ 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 ਹਾਂਜੀ।
ਸੱਠ ਤੁਸੀਂ ਦੁੱਧ ਕੀ ਰੇਟ ਪਾ ਰਹੇ ਹੋ?
ਅਸੀਂ ਸੱਠ ਰੁਪਏ ਸੱਠ।
ਸੱਠ ਰੁਪਏ ਦੁੱਧ ਪਾ ਰਹੇ ਹੋ ਜੀ। ਤਾਂ ਜਿਹੜਾ ਸਤਾਰਾਂ ਕਿਲੋ ਦੁੱਧ ਹੈਗਾ, ਸੱਠ ਰੁਪਏ ਹਿਸਾਬ ਨਾਲ ਇੱਕ ਹਜ਼ਾਰ ਵੀਹ ਦਾ ਤੁਹਾਡਾ ਰੋਜ਼ ਦਾ ਫਾਇਦਾ ਹੋਣ ਲੱਗ ਗਿਆ।
ਹਾਂਜੀ ਹਾਂਜੀ
ਪਰ ਤੁਹਾਡਾ ਇੱਕ ਪਸ਼ੂ ਦਾ ਖਰਚਾ ਰੋਜ਼ ਦਾ ਗਿਆਰਾਂ ਰੁਪਏ ਹੋ ਰਿਹਾ, ਪੰਦਰਾਂ ਪਸ਼ੂ ਤੁਹਾਡਾ ਖਰਚਾ ਹੋਇਆ ਇੱਕ ਸੌ ਪੈਂਹਠ ਰੁਪਈਏ।
ਹਾਂਜੀ ਹਾਂਜੀ
ਹੁਣ ਜੇ ਮਹੀਨੇ ਦੀ ਗੱਲ ਕਰੀਏ, ਤੁਹਾਡਾ ਮਹੀਨੇ ਦਾ ਖਰਚਾ ਬਣਦਾ ਉਣੰਜਾ ਸੌ ਪੰਜਾਹ ਰੁਪਈਏ।
ਹਾਂਜੀ ਹਾਂਜੀ
ਜਿਹੜਾ ਤੁਹਾਡਾ ਫਾਇਦਾ ਬਣਦਾ ਹੈਗਾ ਤਿੰਨ ਤੀਹ ਹਜ਼ਾਰ ਛੇ ਸੌ ਦਾ ਬਣਦਾ ਹੈਗਾ।
ਹਾਂਜੀ ਹਾਂਜੀ।
ਜੇ ਇਹਦੇ ਵਿੱਚੋਂ ਆਪਾਂ ਉਣੰਜਾ ਸੌ ਪੰਜਾਹ ਰੁਪਏ ਕੱਢਦੇ ਹਾਂ, ਪੱਚੀ ਹਜ਼ਾਰ ਮਹੀਨੇ ਤੁਹਾਡਾ ਫਾਇਦਾ ਹੋਣ ਲੱਗ ਗਿਆ ਜੀ।
ਹਾਂਜੀ ਹਾਂਜੀ।
ਤਾਂ ਤੁਸੀਂ ਤੁਹਾਡਾ ਪੱਚੀ ਹਜ਼ਾਰ ਮਹੀਨੇ ਦਾ ਫਾਇਦਾ ਹੋਣ ਲੱਗ ਗਿਆ, ਤਾਂ ਤੁਸੀਂ ਜਿਹੜੇ ਇੱਥੇ ਹੋਰ ਫਾਰਮ ਨੇ ਪਸ਼ੂ ਮੱਝਾਂ ਗਾਵਾਂ ਦੇ ਜੀ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋਗੇ ਜੀ?
ਹਾਂਜੀ। ਸਲਾਹ ਐਂ ਦਿੰਦੇ ਜੀ, ਵਧੀਆ ਪਾਊਡਰ ਹੈ ਜੀ, ਨਾਲੇ ਤਾਂ ਬਚਤ ਵੀ ਵਧੀਆ ਹੁੰਦਾ, ਨਾਲੇ ਖੁਰਾਕ ਵੀ, ਮੇਰਾ ਤਾਂ ਦਾਣੇ ਦੂਣੇ ਵੀ ਬੰਦ ਕਰਤਾ ਇਹਦੇ ਨਾਲ ਜੀ, ਮੇਰੇ ਵ- ਵਧੀਆ ਫਿੱਟ ਪਈ ਗਿਆ।
ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਵਧੀਆ ਫਿੱਟ ਪਈ ਗਿਆ, ਨਾਲੇ ਤਾਂ ਖੁਰਾਕ ਇਹਨਾਂ ਦਾ ਘੱਟ ਹੋ ਗਿਆ।
ਠੀਕ ਹੈ ਜੀ।
ਇਹਦੇ ਨਾਲ ਨਾਲੇ ਸਾਡਾ ਦੁੱਧ ਵਧੀਆ।
ਦੁੱਧ ਵੱਧ ਗਿਆ ਜੀ। ਜਾਂਦੀ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਤੁਹਾਡਾ ਫਾਇਦਾ ਹੋਇਆ, ਲੋਕ ਹੋਰ ਵੀ ਫਾਇਦਾ ਉਠਾਉਣਗੇ।
ਹੋਰ ਵੀ ਫਾਇਦਾ ਲੈ ਸਕਦੇ ਆ ਜੀ। ਸਾਰੇ ਨੂੰ ਵੀਰ ਭਾਈ ਨੂੰ ਕਹਿੰਦੇ ਆ ਜੀ, ਵਧੀਆ ਇਹੀ ਦਵਾਈ ਵਰਤੋ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।